ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਵਾ, ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛ ਉਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਮਾਂ ਬਾਬੇ ਸ਼ਹੀਦਾਂ ਦੀ ਕਿਰਪਾ ਏ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਮੀਂਹ ਵੇਲੋਂ ਪਈ ਜਾਂਦਿਆ ਜੀ।
ਪਾਈ ਜਾਂਦੇ ਮੀਂਹ ਫਿਰ। ਹਾਂਜੀ, ਚਲੋ ਕੋਈ ਗੱਲ ਨਹੀਂ, ਰੱਬ ਦੇ ਰੰਗ ਆ।
ਹਾਂਜੀ, ਰੱਬ ਦੇ ਰਾਜ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਨੌਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ, ਨੀਲੀ ਨੀਲੀ ਕੀਤੀ ਭਾਈ, ਜਿਹੜੀ ਮੇਰੇ ਕਾਬੂ ਆ ਜਾ ਮੈਂ ਨੀਲੀਆਂ ਨੀਲੀਆਂ ਕਰ ਦਿੱਤੀਆਂ ਵਾ।
ਸਾਰੀਆਂ ਨੀਲੀਆਂ ਨੀਲੀਆਂ ਕੀਤੀਆਂ ਅੱਜ। ਆਓ ਜੀ, ਨੀਲੀਆਂ ਦੀ ਹਿਸਾਬ ਨਾਲ ਮੰਡੀ ਲਾਤੀ ਬਾਈ ਨੇ।
ਹਾਂਜੀ,
ਦੱਸਿਓ ਬਾਈ ਆ ਪਹਿਲੇ ਨੰਬਰ ਤੇ ਝੋਟੀ।
ਇਹ ਭਾਜੀ ਪਹਿਲਾ ਸੂਆ ਜੇ,
ਅੱਛਾ ਜੀ,
ਇਹਦੇ ਕੋ ਦੁੱਧ ਹੋਊਗਾ ਅੱਠ ਕਿਲੋ, ਪਰ ਬਸ ਸੱਤ ਕਿਲੋ ਦੀ ਗਰੰਟੀ ਦਵਾਂਗੇ ਤਾਂ ਕਿ ਇਹ ਦਿਨ ਨਹੀਂ ਲਾਉਂਦੀਆਂ, ਤੁਹਾਨੂੰ ਪਤਾ ਆਈਆਂ ਇਹ ਜੀ ਜੂ ਨਹੀਂ ਲਾਉਂਦੀਆਂ।
ਠੀਕ ਹੈ ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਜਿਹੜਾ।
ਹੁਣ ਦੁੱਧ ਸੱਤ ਕਿਲੋ ਹੋਊਗੀ, ਚਵਾਈ ਆਪਾਂ ਕਰਾ ਦਿੰਦੇ, ਇੱਕ ਨੰਬਰ ਦੀ ਚਵਾਈ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਸੀਲ ਏਡੀ ਭਾਜੀ, ਇਹ ਲੱਤ ਮਾਰ ਕੇ ਝੋਟੀ ਫ੍ਰੀ ਦੇ ਦਾਂਗੇ।
ਲਓ ਜੀ, ਫੁੱਲ ਗਰੰਟੀ ਬਾਈ ਦੀ, ਲੱਤ ਵੀ ਚੁੱਕ ਜੇ।
ਹਾਂ, ਪਹਾੜਾ ਪਾ ਕੇ ਮਿਲੂਗੀ। ਤੇ ਇਹਨੂੰ ਗਾਂ ਚਾਲੀ ਦਿਨ ਟੀਕਾ ਭਰਾਏ ਹੋ ਗਏ, ਪੈਂਤੀ ਛੱਤੀ ਦਿਨ ਟੀਕਾ ਭਰਾਇਆ ਵੀ, ਉਹ ਵੀ ਇਹਦੇ ਟੀਕਾ ਵਧੀਆ ਟੌਪ ਦਾ ਭਰਾਏ ਨੇ।
ਅੱਛਾ ਜੀ, ਪਹਾੜੇ ਤੇ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ, ਨਿਕਲੇ ਨਾ ਨਿਕਲੇ ਭਾਈ, ਉਹਦੀ ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਖੋਲ ਕੇ ਵਿਖਾਉਂਦੇ ਆ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਪਹਿਲਾ ਸੂਆ ਸੂਈ ਆ। ਕਰੋ ਜੀ ਚੈੱਕ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਕਰਮਾਂ ਵਾਲੀ। ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਪਤਾ ਬਈ
ਹਾਂਜੀ, ਸੱਜਰ ਭਾਜੀ ਇਹ ਗਈ ਆ ਸੋਲਾਂ ਸਤਾਰਾਂ ਕਿਲੋ ਚਵਾਇਆ ਸੱਜਰ ਨੇ।
ਸੱਜਰ ਦਾ ਪਿਆ? ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ ਭਾਜੀ, ਕਿਤੇ ਚਵਾਈਆਂ ਲੱਗੀਆਂ ਕਿਤੇ, ਕਿਆ ਬਾਤਾਂ ਜੀ।
ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਭਰਿਆ ਸੱਜਰ ਨੇ, ਤੇ ਇਸ ਟਾਈਮ ਜਿਹੜਾ ਹੋਊਗਾ ਅੱਠ ਪਰ ਸੱਤ ਦੀ ਬਾਈ ਦੀ ਗਾਰੰਟੀ ਆ ਕੋ।
ਭਾਜੀ ਸੱਤ ਹੀ ਦੇਣਾ, ਕਿਸੇ ਘਰ ਜਾ ਕੇ ਸੱਤ ਤੋਂ ਮਾਸਾ ਸੌ ਗ੍ਰਾਮ ਘੱਟ ਨਹੀਂ ਸਕਦਾ ਜੀ।
ਅੱਛਾ ਜੀ,
ਆਪਾਂ ਭਾਜੀ ਲਾਮੇ ਲਾਮੇ ਕੱਲ ਨੂੰ ਤੂੰ ਤੂੰ ਮੈਂ ਵਾਲਾ ਸਾਨੂੰ ਕੰਮ ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂ, ਸਿੱਧੀ ਗੱਲ, ਕਿਸੇ ਘਰ ਜਾ ਕੇ ਸਾਡੇ ਕੋਲ ਵੀ ਕਿਲੋ ਘਟਾ ਗਈ, ਆਪਣੇ ਥਾਂ ਜਾ ਕੇ ਘਟਾ ਸਕਦੀ ਕਿਲੋ।
ਅੱਛਾ ਜੀ, ਲਓ ਜੀ, ਆਹ ਤੂੜੀ ਤਾੜੀ ਪਾਈ ਹੈ ਬਾਈ ਨੇ, ਤੇ ਬਾਕੀ ਕਈ ਤੁਹਾਨੂੰ ਪਤਾ ਕਿ ਪੱਠਾ ਪੁੱਠੇ ਦਾ ਥੋੜਾ ਜਿਹਾ ਕੰਮ ਅਜੇ ਔਖਾ ਹੀ ਆ।
ਆਹੋ,
ਤੇ ਚਲੋ ਕੋਈ ਸੇਵਾ ਵਾਲਾ ਵੀਰ ਭਰਾ ਲੈ ਜਾਊਗਾ ਤੇ ਚਲੋ ਦੂਜੇ ਸੂਏ ਨੂੰ ਗਾਂਹ ਚਲੋ ਕਰਮ ਵਾਲੀ ਚੰਗੀ ਬਣ ਜੂ।
ਹਾਂ, ਏਦਾਂ ਵੀ ਜੀ ਬਹਿ ਕੇ ਧਾਰਾ ਭਾੜਾ ਪਾ ਕੇ ਪਵਾ ਲੈਣੇ ਆ।
ਅੱਛਾ ਜੀ, ਲਓ ਜੀ, ਆ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ ਤੁਸੀਂ।
ਲਿਆ ਪਾ ਕੇ ਚੁੱਕ ਲਿਆ ਥੋੜਾ ਫੀਡਾ ਥੋੜਾ ਨਾਲ ਲੈ
ਪਰਾਂ ਹੀ ਮੜਾ ਜਿਹਾ।
ਮੈਂ ਪਾ ਠੀਕ ਥੋੜਾ ਨਾਲ ਲੈ ਬਾਅਦ ਤੋਂ। ਹਲੋ ਵੀਰ ਜੀ, ਏਦਾਂ ਬਹਿ ਜਾ।
ਲਓ ਜੀ, ਪਹਾੜਾ ਪਾ ਕੇ ਤੇ ਥਾਪੀ ਮਾਰ ਕੇ ਬਹਿ ਜਾਣਾ ਥੱਲੇ।
ਆਲੇ ਫੜ ਫਰੀਦਾ ਥੋੜੀ
ਫੀਡ ਲੈ ਆ ਵੀਰ।
ਪਸਮ ਵੀ ਭਾਈ ਆ ਵੇਖ ਲਓ।
ਲਓ ਜੀ, ਲਾਗੇ ਤੋਂ ਥਣਾਂ ਦਾ ਪਸਮਾ ਤੇ ਚਵਾ ਚੈੱਕ ਕਰਾਉਂਦੇ ਆਪਾਂ। ਲਓ ਜੀ, ਇਹਦੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਸਾਫ਼ ਧਾਰ ਆ, ਕੋਈ ਭੂਰ ਛੱਟਾ ਨਹੀਂ ਆ।
ਥੋੜਾ ਥੋੜਾ ਡਰਦਾ ਨਾ ਤੁਹਾਡੇ ਕੋਲ ਗਏ। ਭਾਜੀ ਚੋਣ ਨੂੰ ਉੱਠਣ ਨੂੰ ਜੀ ਨਹੀਂ ਕਰਦਾ, ਉੱਠਣ ਜਾਂਦੇ।
ਨਹੀਂ, ਸਾਫ ਹੈ ਧਾਰ, ਬਿਲਕੁਲ ਗੋਲ ਧਾਰ, ਮੋਟੀ ਧਾਰ ਆ।
ਆਹ ਵੇਖੋ ਗਾੜ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਤਾਂ ਪਤਾ ਖਲੋਇਆ ਖਲੋਇਆ ਲੋਇਆ ਕਹਿੰਦੇ ਨਾ ਕਿਸੇ ਕੈਮਰੇ ਬੜਾ ਬੜਾ ਡਰ ਜਾਂਦੇ ਆ।
ਹਾਂਜੀ ਹਾਂਜੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਜੀ, ਤੇ ਇਹ ਵੀ ਬਿਲਕੁਲ ਸਾਫ ਧਾਰਾਂ, ਕੋਈ ਭੂਰ ਤੇ ਕੋਈ ਛੱਟਾ ਨਹੀਂ ਆ। ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ।
ਭਾਜੀ ਜਿਹੜਾ ਝੋਟੀ ਲੈ ਗਿਆ ਨਾ, ਚਵਾਈ ਇੱਕ ਪੰਜ ਦੁੱਧ ਪਾ ਤੇ ਪਾ ਘਰ ਦਵੇ, ਮੈਂ ਚਵਾਈ ਨੰਬਰ ਲੱਗੀ ਬਸ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਤੇ ਸੀਲ ਸਲੱਗ ਹੋਵੇ ਤੇ ਚਲੋ ਪਾਈਆ ਖੰਡ ਘੱਟ ਵੀ ਦੇ ਦੇ ਪਸ਼ੂ, ਕੋਈ ਚੱਕਰ ਨਹੀਂ ਹੁੰਦਾ। ਬਾਕੀ ਗਾਂ ਵਾਧੇ ਵੰਡੀ ਆ ਵਿਚਾਰੀ, ਚਲੋ ਅਜੇ ਨਵੀਂ ਝੋਟੀ ਆ, ਕੋਈ ਚਾਰ ਸੂਏ ਪੀ ਕੇ ਵੀ ਚਲੋ ਇੰਨੇ ਦੀ ਫੇਰ ਵੇਚ ਦੇਣੀ ਜਿੰਨਾ ਕੁ ਆਪਾਂ ਮੁੱਲ ਪਾਉਣਾ ਦਾ। ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰ ਦੇਣੀ ਕਰਮ ਵਾਲੀ ਨੇ।
ਡੋਲਾ ਫੜਾ ਕਰੋ, ਨਹੀਂ ਹੁੰਦੀ।
ਆ ਇਹਨੇ ਐਨ ਹੋਏ
ਹੋ ਗਈ। ਉਹ ਡੱਕੀ ਜੱਗੇ, ਮੱਝ ਡੱਕੀ, ਪਰਾਂ ਚੱਲ ਗਈ ਉਹਦੇ ਕੋਲ।
ਲਓ ਜੀ, ਬਿਲਕੁਲ ਜਿਹੜੀਆਂ ਸਾਫ ਧਾਰਾਂ ਤੇ ਨਰਮ ਚਵਾਈ ਆ, ਤੇ ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰਤੀ ਆ ਕਰਮ ਵਾਲੀ ਨੇ।
ਆ ਲਓ ਭਾਜੀ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਤੇ ਵੱਜਦੀਆਂ ਨੇ ਥਾਪੀਆਂ।
ਆਓ ਇਹਦਾ ਨਿਚੜ ਗਈ ਨਹੀਂ ਬੋਲ ਲਓ।
ਬਾਕੀ ਹਵਾਨਾ ਵੀ ਐਨ ਕਰਦੀ ਆ ਇਕੱਠਾ, ਬਿਲਕੁਲ ਹੀ ਐ ਜਿਸ ਤਰ੍ਹਾਂ।
ਹਾਂ ਆ ਲਓ ਫੜ ਦੁੱਧ, ਆਹ ਵੇਖੋ ਦੁੱਧ।
ਲੈ ਜਾ ਵੀਰ ਓਏ।
ਠੀਕ ਹੈ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੀ, ਬਾਲਟੀ ਦੇ ਵਿੱਚ ਦੁੱਧ ਐਨ ਕੰਢਿਓ ਕੰਢੀ ਆ ਭਾਈ।
ਭਾਜੀ ਹੀਰਾ ਝੋਟੀ ਕਾ ਦੀ ਹੀਰਾ ਜਿਹੜਾ ਲੈ ਗਿਆ ਨਾ ਮੇਰਾ ਵੀਰ, ਯਾਦ ਹੀ ਕਰੂ ਵਾਕਿਆ ਝੋਟੀ ਦਿੱਤੀ ਆ।
ਠੀਕ ਹੈ ਭਾਈ ਜੀ, ਮੁੱਲ ਇਹਦਾ?
ਮੁੱਲ ਤੇ ਭਾਈ ਜੇ ਹੋਵੇ ਸੱਜਰ ਤੇ ਜੇ ਤੋਕੜ ਗੱਭਣ ਵੀ ਹੋ ਜੇ, ਤੋਕੜ ਗੱਭਣ ਵੀ ਨਿਕਲ ਆਵੇ, ਮੰਨ ਲਓ ਇਹਨੂੰ ਚਾਲੀ ਦਿਨ ਹੋ ਗਏ ਜਿੱਦਾਂ, ਤੇ ਝੋਟੀ ਮੈਂ ਹੁਣ ਵੀ ਨੱਬੇ ਪਚਾਨਵੇਂ ਦੀ ਵੇਚ ਦੂੰਗਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਸੱਜਰ ਜੇ ਸੱਜਰ ਹੋਵੇ ਫਿਰ ਤੇ ਲੱਖੋਂ ਬਾਹਰ ਹੀ ਤੁਹਾਨੂੰ ਪਤਾ।
ਹਾਂ, ਬਿਲਕੁਲ ਬਿਲਕੁਲ ਜੀ, ਜਿੰਨਾ ਕਰ
ਹੁਣ ਭਾਜੀ ਦੇਣੀ ਆ ਬਹਾਨਾ ਪਝੱਤਰ ਹਜ਼ਾਰ ਦੀ ਹੈ, ਪਝੱਤਰ ਦੀ
ਹਾਂ ਨਹੀਂ ਕਰਨਾ ਜਾਇਜ਼ ਕੋਈ ਮਾਨਤਾਨ।
ਭਾਜੀ ਦੋ ਹਜ਼ਾਰ ਛੱਡ ਦਾਂਗੇ, ਪੂਰੇ ਤਿਹੱਤਰ ਦੀ ਦੇ ਦਾਂਗੇ ਭਾਜੀ, ਪੂਰੇ ਬਹੱਤਰ ਹਜ਼ਾਰ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਬਹੱਤਰ ਹਜ਼ਾਰ ਦੀ ਐਨ ਕੋਠੇ ਜਿੱਡੀ ਝੋਟੀ ਆ, ਬਾਕੀ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂ ਨਹੀਂ ਬਹੱਤਰ ਵਾਲਾ ਹੀ ਮੇਰਾ ਵੀਰ ਫੋਨ ਲਾਵੇ। ਹੁਣ ਦੱਸਾਂ ਕਿਉਂ, ਹੁਣ ਸੱਤਰ ਸੁੱਤਰ ਦਾ ਕੰਮ ਹੀ, ਕੱਦ ਕੱਦ ਪੂਰਾ, ਛੋਟੀ ਨਹੀਂ ਹੈਗੀ ਵੇਲੋ।
ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਹੂੰ
ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਪਿਓਰ ਆ ਗਈ ਆ।
ਨਿੱਕੀ ਪਾ।
ਸੂਲ ਦਾ ਕੀ ਨਿਸ਼ਾਨੀਆਂ ਆਉਣਗੀਆਂ ਇਹਦੀਆਂ ਇਹ?
ਇਹਨੂੰ ਵੀਰ ਜੀ ਡੇਢ ਮਹੀਨਾ ਬਣੀ ਹੋਇਆ ਜੀ।
ਅੱਛਾ ਜੀ।
ਗਰੰਟੀ ਮੈਂ ਕੋਈ ਨਹੀਂ ਦਿੰਦਾ ਇਹ। ਘਰ ਵਾਲੇ ਪਰ ਆਂਦੇ ਅਸੀਂ ਗਰੰਟੀ ਦਿੰਦੇ, ਪਰ ਮੈਂ ਨਹੀਂ ਗਰੰਟੀ ਦਿੰਦਾ।
ਅੱਛਾ ਜੀ।
ਖੋਲੀ
ਕਿਉਂਕਿ ਅਜੇ
ਠੀਕ ਆ।
ਜਾਓ, ਨਾਲ ਨਾਲ ਖੋਲੀ ਜਾ।
ਮੈਂ ਚੈੱਕ ਨਹੀਂ ਕਰਾਈ।
ਅੱਛਾ ਜੀ।
ਹਾਂ, ਹਟ। ਚਵਾਈ ਇੱਕ ਨੰਬਰ ਦੀ, ਦੁੱਧ ਕੋਈ ਛੇ ਕਿਲੋ ਹੋਊਗਾ, ਪਰ ਇਹਦੀ ਪੰਜ ਕਿਲੋ ਗਰੰਟੀ ਦੇਵਾਂਗੇ ਆਪਾਂ।
ਦੇਖੋ ਦੁੱਧ। ਠੀਕ ਆ। ਲਓ ਜੀ, ਹੋਊਗਾ ਛੇ ਪਰ ਪੰਜ ਦੀ ਗਰੰਟੀ ਆ।
ਠੀਕ ਹੈ ਜੀ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਦੁੱਧ ਲੱਗਣਾ ਤਾਂ
ਦੂਜਾ।
ਲਓ ਜੀ, ਦੂਜਾ ਸੂਆ ਸੂਈ ਆ ਕਰਮ ਵਾਲੀ। ਕੱਦ ਕਾਠ ਜਿਹੜਾ।
ਦੁੱਧ ਭਾਈ ਛੇ ਕਿਲੋ, ਪਰ ਆਪਾਂ ਪੰਜ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚਵਾਈ ਗਲਤ ਹੋਵੇ ਮੱਝ ਮੇਰੇ ਘਰ ਭੂਰ ਛੱਟਾ ਮਾਰੇ ਮੱਝ ਘਰ।
ਤੇ ਅੱਛਾ ਜੀ। ਲਓ ਜੀ, ਕੋਈ
ਠੀਕ ਹੈ।
ਸਿੰਘ ਚਿੱਟੇ,
ਭੂਰ ਕੱਟਾ ਨਹੀਂ। ਅੱਛਾ ਜੀ, ਸਿੰਗ ਵੀ ਆ ਗਏ ਜੀ ਚਿੱਟੇ ਤੇ। ਬਾਕੀ ਫੇਸ ਕੁਆਲਿਟੀ ਜਿਹੜੀ ਬਹੁਤ ਹੀ ਸੋਹਣੀ ਆ ਗਈ ਆ, ਚੈੱਕ ਕਰ ਸਕਦੇ ਤੁਸੀਂ।
ਸਿੰਘ ਵੀ ਚਿੱਟੇ, ਸਿੰਘ ਪਿਓਰ ਚਿੱਟੇ।
ਐਨ ਅੱਖਾਂ ਦੇ ਵਿੱਚ ਵੀ ਤੇ ਹਵਾਨੇ ਤੇ ਡੱਬ ਡੁੱਬ ਵੀ ਕਾਫੀ। ਤੇ ਇਹਦਾ ਭਾਈ ਜੀ ਮੁੱਲ?
ਇਹਦਾ ਮੁੱਲ ਭਾਜੀ ਪੈਂਹਠ ਹਜ਼ਾਰ, ਹਾਂ ਨਹੀਂ।
ਅੱਛਾ ਜੀ।
ਦੁੱਧ ਪੰਜ ਕਿਲੋ, ਡੇਢ ਮਹੀਨੇ ਦੀ ਬਣੀ ਜੇ, ਚੈੱਕ ਪਾਸ ਜੀ ਆਪਣੀ ਹੋਈ ਜੇ।
ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਪੈਂਹਠ ਹਜ਼ਾਰ।
ਹਾਂ, ਇਹ ਵੀ ਹਾਂ ਨਾ ਤਰੇਹਠ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਲਓ ਜੀ,
ਦੋ ਨੰਬਰ ਦਾ ਹਿਸਾਬ ਜੇ ਸੱਠ ਹਜ਼ਾਰ ਦੀ ਦੋ ਨੰਬਰ 'ਚ ਹੋਊਗੀ ਇਹ।
ਬਿਲਕੁਲ ਬਿਲਕੁਲ ਜੀ। ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਤਰੇਹਠ ਹਜ਼ਾਰ ਦੀ ਨੀਲੀ ਦਾ ਵੀ।
ਉਹ ਵੇਲੋ ਕਿੱਡੀ ਚਾਰੂ ਤੂੜੀ ਖਾਈ ਜਾਂਦੀ ਹੈ ਵੇਲੋ।
ਠੀਕ ਆ, ਠੀਕ ਆ ਜੀ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਤੀਜੇ ਨੰਬਰ ਤੇ ਝੋਟੀ ਸੂਈ ਜੇ, ਕੱਲ੍ਹ ਦੀ ਸੂਈ ਜੇ।
ਅੱਛਾ ਜੀ।
ਮਾੜੀ ਜਿਹੀ ਹੌਲ ਕਰਦੀ ਉਹ, ਕੱਟਾ ਲਿਆ ਖੋਲ ਕੇ।
ਠੀਕ ਹੈ ਜੀ।
ਮਾੜੀ ਦੱਸਿਆ ਚੰਗਾ ਦਾ ਭਾਈ ਆ ਨਾ ਹੁਣ ਭਾਵੇਂ ਨਾ ਕੱਲ ਮਾੜੀ ਹੌਲ ਕੀਤੀ ਸੀ, ਹੁਣ ਭਾਵੇਂ ਨਾ ਵੀ ਕਰੇ।
ਨਹੀਂ, ਬਿਲਕੁਲ ਠੀਕ ਗੱਲ ਹੈ ਜੀ। ਹਾਂਜੀ। ਠੀਕ।
ਪਹਿਲਣ ਆ, ਰਾਤੀ ਮੈਂ ਚੋਇਆ ਦੋ ਕਿਲੋ, ਕੱਲ ਸੂਈ ਆ ਤੇ ਸਵੇਰੇ ਡੇਢ ਕਿਲੋ ਮੈਂ ਸਵੇਰੇ ਚੋਇਆ ਜੀ।
ਅੱਛਾ। ਠੀਕ ਆ।
ਹਾਂ, ਉਹ ਤੁਹਾਡੇ ਆਉਣ ਤੋਂ ਪਹਿਲਾਂ ਨਹੀਂ, ਪੰਜ ਛੇ ਨਹੀਂ ਚਾਹੀ, ਚਾਰ ਹੀ ਕਰਕੇ ਦਵਾਂਗੇ ਆਪਾਂ।
ਲਓ ਜੀ, ਬੌਲਾ ਹੀ ਆ ਜਾਣੀ ਕਿ ਪੰਜ ਕਿ ਛੇ ਲੀਟਰ ਬੌਲਾ। ਅੱਛਾ ਜੀ।
ਅਸੀਂ ਮਾੜੀ ਮਾੜੀ ਹੋਰ ਵੀ ਕਰਦੀ, ਪਰ ਹੁਣ ਨਾ ਹੀ ਭਾਵੇਂ ਕਰੇ।
ਠੀਕ ਆ, ਠੀਕ ਹੈ ਜੀ।
ਹਾਂ, ਕੱਟਾ ਜੀ।
ਕੱਟੀ ਕੱਟਾ ਪਿੱਛੇ? ਲਓ ਜੀ, ਮੇਲ ਕਾਫ ਜਿਹਦੇ ਪਿੱਛੇ।
ਆ ਵੀ ਹੁਣ ਹਟ ਗਈ, ਕੱਲ ਮੈਂ ਕਰਦੀ ਹੈ, ਹਟ ਗਈ ਹੁਣ।
ਨਹੀਂ ਨਹੀਂ, ਬਿਲਕੁਲ, ਚਲੋ ਦੱਸੀ ਦਾ ਚੰਗਾ ਹੁੰਦਾ।
ਦੱਸਿਆ ਵੀਰ ਜੀ ਚੰਗਾ ਹੁੰਦਾ ਆਪਾਂ ਨੂੰ, ਮੁੜ ਕੇ ਨਾ ਜਿਹੜਾ ਕਿਸੇ ਵੀਰ ਨੇ ਲਾਮਾ ਦੇਣਾ ਨਾ, ਉਹ ਮਾੜੀ ਗੱਲ ਆ, ਆਪਾਂ ਨੂੰ ਲਾਮੇ ਤੋਂ ਲੱਗਦਾ ਡਰ।
ਹਾਂਜੀ। ਨਹੀਂ, ਬਿਲਕੁਲ ਕਰਨਾ ਨਹੀਂ ਚਾਹੀਦਾ ਲਾਮੇ ਵਾਲਾ ਕੰਮ ਜੀ।
ਹਾਂ ਹਾਂ ਆਪਾਂ ਜੀ ਹਰ ਇੱਕ ਦੇ ਪੈਸੇ ਖੂਨ ਪਸੀਨੇ ਦੇ ਪੈਸੇ ਆ।
ਬਿਲਕੁਲ ਜੀ, ਖੂਨ ਪਸੀਨੇ ਦੀ ਕਮਾਈ ਆ, ਕੋਈ ਪਤਾ ਨਹੀਂ।
ਆਵੇ ਮਾੜੀ ਮਾੜੀ ਔਲ ਕਰਦੀ, ਪਰ ਹਟ ਗਈ ਹੁਣ।
ਠੀਕ ਹੈ, ਠੀਕ ਹੈ ਜੀ।
ਦੁੱਧ ਭਾਜੀ ਆਪਾਂ ਇਹ ਥਣ ਵੇਖਣ ਵਾਲਾ ਹਿਸਾਬ ਹੀ ਜੀ, ਆਪਾਂ ਸਿੱਧੀਆਂ ਗੱਲਾਂ ਕਰਦੇ ਜੀ।
ਅੱਛਾ ਜੀ।
ਦੁੱਧ ਕੋ ਗਿੱਲੇ ਤਿੰਨ ਕਿੱਲੇ, ਕੋ ਚਾਰ ਕਿੱਲੇ, ਕੋ ਪੰਜ ਕਿੱਲੇ ਥਾਣਾ, ਅਸੀਂ ਥਣ ਵੇਖ ਕੇ ਗੱਡੀ ਦੇਵਾਂਗੇ ਥਣਾਂ ਦੀ। ਥਣ ਚੱਲਦੇ ਆ।
ਠੀਕ ਹੈ, ਠੀਕ ਹੈ।
ਆਹ ਵੇਲੋ ਹਟ ਗਈ ਉਹਦਾ ਹੁਣ।
ਲਓ ਜੀ, ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਹੋ ਸਕਦਾ ਕੱਢੀ ਜਾਵੇ ਕੋਈ ਦਸ ਲੀਟਰ।
ਆਹ ਵੇਲੋ ਉਹਦਾ ਕੱਟੇ ਦਾ ਬੜਾ ਕਰਾ ਵੇ, ਇਹਨੂੰ ਲੈ ਜਾ ਕੱਟਾ।
ਲੈ ਜਾ ਵੀਰ, ਲੈ ਜਾ।
ਬਾਕੀ ਮੌਕੇ ਤੇ ਹੁਣ ਤਿੰਨ ਤੋਂ ਚਾਰ ਲੀਟਰ ਹੀ ਦੁੱਧ ਆ।
ਆਹ ਵੇਖੋ, ਆਹ ਕੱਟੇ ਦਾ ਬੜਾ ਕਰਦੀ ਵੇਖੋ। ਆਹ ਵੇਖੋ, ਆਹ ਵੇਖੋ ਬੱਚੇ ਦਾ ਬੜਾ ਕਰਦੀ।
ਲਓ ਜੀ, ਲੋਹੀ ਆ ਗਈ ਜੇ, ਲੋਹੀ ਝੋਟੀ। ਕੱਦ ਕਾਠ ਇਹਦਾ ਵੀ ਚੰਗਾ ਵਾ।
ਇੱਧਰ ਕੋ ਬੱਚੇ ਦਾ ਕਿੰਨਾ ਕਰਦੀ ਏ
ਬਾਕੀ ਜਵਾਕ ਦਾ ਪੂਰਾ ਮੋਹ ਕਰਦੀ ਆ। ਚਲੋ ਪਹਿਲਾਂ ਤੁਹਾਨੂੰ ਪਤਾ ਵੀ ਕੇਸ ਵਾਲੇ ਔਲ ਕਰਦੀਆਂ ਹੀ ਕਰਦੀਆਂ ਹੁੰਦੀਆਂ ਵਾ।
ਲੈ ਜਾ ਵੀਰ।
ਇਹ ਹੋ ਜੂਗੀ ਚਲੋ ਸੈੱਟ, ਦੋ ਚਾਰ ਦਿਨ ਹੋਰ ਆ। ਬਾਕੀ ਥਣਾਂ ਦਾ ਸਾਈਜ਼ ਗਿਆ ਤੇ ਗੁਲਾਬੀ ਥਣ ਆ ਗਿਆ ਵਾ।
ਭਾਜੀ। ਥਣ ਵੇਖੋ ਕੀ ਚੀਜ਼ ਲੱਗਾ ਝੋਟੀ ਨੂੰ,
ਲਓ ਜੀ, ਗੁਲਾਬੀ ਥਣ ਵਾਲੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਤੇ
ਥਣ ਵੇਖੋ ਤੁਸੀਂ।
ਬੰਦ ਦੇ ਵੀਰ।
ਲੋਹੀ, ਤੇ ਸਿਆਣੇ ਕਹਿੰਦੇ ਜ਼ਮੀਨ ਲੋਹੀ ਕਰਮਾਂ ਨਾਲ ਮਿਲਦੀਆਂ ਵਾ। ਇਹਦਾ ਬਾਈ ਜੀ ਮੁੱਲ?
ਇਹ ਤੇ ਭਾਈ ਝੋਟੀ ਹੁਣ ਮੰਨ ਲਓ ਔਲ ਵੀ ਹਟ ਗਈ, ਇੰਨੀ ਨਹੀਂ ਔਲ ਕਰਦੀ, ਪਰ ਆਪਾਂ ਦੱਸ ਕੇ ਨਹੀਂ ਔਲ ਕਰਦੀ ਜੇ।
ਅੱਛਾ ਜੀ।
ਬਾਕੀ ਝੋਟੀ ਵੇਖੋ ਥਣ ਚੱਡੇ ਦੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਤਾਜੀ ਸੂਈ ਆ ਇਹ ਹੈ, ਮੈਂ ਕਿਹਾ ਦੰਦਾਂ ਝੋਟੀ ਚੋਕੀ ਹੋਣੀ ਆ।
ਹਾਂਜੀ ਹਾਂਜੀ। ਇਹਦਾ ਮੁੱਲ ਬਾਈ ਜੀ?
ਆ ਵੇਖੋ, ਇੱਧਰੋਂ ਮਾਰੋ ਕੈਮਰਾ ਅਗਲੇ ਬੰਨੇ ਵੇਖੋ।
ਇੱਧਰ ਹੀ ਮਾਰ ਦੋ ਗਾੜੀ ਮਾੜਾ। ਉਹ ਵੇਲੋ ਪਸਮ ਪਈ ਉਸੇ ਉਸੇ ਪਸਮ ਪਈ ਵੇਲੋ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਗੁਲਾਬੀ ਥਣ ਆ ਗਿਆ।
ਇਹਦਾ ਵੀਰ ਜੀ ਮੁੱਲ ਹੈਗਾ ਛਿਆਹਠ ਹਜ਼ਾਰ ਰੁਪਈਆ, ਇਹ ਵੀ ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ ਜੀ, ਠੀਕ ਆ। ਲਓ ਜੀ, ਪੈਂਹਠ ਹਜ਼ਾਰ ਦੀ ਸੱਜਰ ਸੂਈ ਝੋਟੀ।
ਝੋਟੀ ਲੋਹੀ ਝੋਟੀ, ਪਰ ਆਉਣ ਮਾੜੀ ਮਾੜੀ ਆਪਾਂ ਦੱਸਿਆ, ਪਰ ਹੁਣ ਕਰਦੀ ਨਹੀਂ, ਪਰ ਆਪਾਂ ਦੱਸ ਕੇ ਦੇਂਦੇ ਭਾਈ।
ਬਿਲਕੁਲ ਸਹੀ ਗੱਲ ਆ ਜੀ। ਠੀਕ ਆ, ਹੋ ਸਕਦਾ ਚਲੋ ਕਿਸੇ ਦੇ ਘਰ ਜਾ ਕੇ ਕਰ।
ਨਹੀਂ ਕਰਦੀ ਨਹੀਂ ਤੇ ਉਹ ਤਾਂ ਹੁਣ ਇੰਨੀ ਲੱਤ ਲੁੱਤ ਨਹੀਂ ਮਾਓ ਵੇਲਾ ਪਸਮ ਪਈ ਉਸੇ ਵੇਲੋ।
ਹਾਂ, ਪਸਮ ਗਈ, ਸਹੀ ਗੱਲ ਆ।
ਹੂੰ।
ਤੇ ਬਾਈ ਚੌਥੇ ਨੰਬਰ ਤੇ ਕਿਵੇਂ ਆ?
ਹਾਂ, ਚੌਥੇ ਨੰਬਰ ਤੇ ਭਾਈ ਸੂਈ ਨੂੰ ਮਹੀਨੇ ਤੋਂ ਵੱਧ ਟਾਈਮ ਹੋ ਗਿਆ, ਕੋਈ ਮਹੀਨਾ ਹੋ ਜਾਏ, ਕੋਈ ਇੱਕ ਇੱਕ ਮਹੀਨਾ ਵੀਹ ਪੰਜੀ ਦਿਨ ਹੋਏ, ਡੇਢ ਮਹੀਨਾ ਸੂਈ ਨੂੰ, ਕੋਈ ਸੱਤ ਕਿਲੋ ਤੋਂ ਦੁੱਧ ਬਾਹਰ ਹੋਊਗਾ, ਅੱਠਾਂ ਲੱਗ ਜਾਵੇ ਦੁੱਧ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਸੱਤ ਤੋਂ ਅੱਠ ਲੀਟਰ ਜਿਹੜਾ ਦੁੱਧ ਤਿਆਰ ਆ, ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਇਹ ਵੀ ਨੀਲੀ ਚ ਆ ਗਈ ਆ। ਇਹ ਸੂਆ ਭਾਈ?
ਦੂਜਾ ਸੂਆ ਭਾਜੀ ਇਹਦਾ ਛੱਡ ਦੋ ਇਹਦੀਆਂ ਗੱਲਾਂ, ਇਹ ਸਿਰਫ ਬੰਦੇ ਨੂੰ ਮਜਬੂਰੀ ਮਾਰ ਜਾਂਦੀਆਂ ਵਾ, ਕੋਈ ਐਮਰਜੈਂਸੀ ਕੰਮ ਹੈਗਾ, ਨਹੀਂ ਝੋਟੀ ਵੇਚਣ ਵਾਲੀ ਨਹੀਂ ਆ।
ਲਓ ਜੀ, ਨਹੀਂ ਬਿਲਕੁਲ ਬਿਲਕੁਲ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ।
ਆਹ ਵੇਖੋ, ਹੁਣ ਭਾਈ ਡਰਦੀ ਕਿ ਨਹੀਂ, ਇਦਾਂ ਹੀ ਬਹਿ ਕੇ ਦਿੰਦੇ ਭਾਜੀ। ਵੇਖੋ ਸੋਹਣ ਬਣਾ ਵੇਖੋ ਇਹਦਾ,
ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਸੋਹਣ ਦਾ ਮੁੱਲ ਹੀ ਬਣਾ ਵੇਖੋ ਸੋਹਣ ਬਣਾ।
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ। ਤੇ ਸੱਤ ਤੋਂ ਅੱਠ ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਦੁੱਧ ਤਿਆਰ ਆ।
ਫੀਡ ਲਈ ਗੋਲਾ ਕੋਈ ਗੋਲਾ ਕੋਈ ਇੱਧਰ ਆ।
ਇੱਧਰ ਧਿਆਨ ਬਾਈ ਜੀ।
ਆਹ ਖੁੱਲੀ ਮੈਂ ਭੱਜ ਗਿਆ ਭਾਈ।
ਲਓ ਜੀ, ਆਹ ਹਾ ਵੇਖਿਆ ਜੀ, ਬਾਬਾ ਇੱਧਰ ਧਿਆਨ।
ਆ ਵੇਖ
ਲਓ ਜੀ, ਦੂਜਾ ਸੂਆ।
ਹੁਣ ਭਾਈ ਚਵਾਈ ਸਵੇਰ ਦਾ ਟਾਈਮ ਹੈ, ਹੋਣ ਵਾਲੀ ਤੁਹਾਨੂੰ ਪਤਾ, ਤੇ ਚਵਾਈ ਆਪਾਂ ਕਰਨੀ ਤੇ ਵੀਡੀਓ ਬਾਅਦ ਵਿੱਚ ਆਪਾਂ ਕਰਾਂਗੇ।
ਹਾਂਜੀ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਤੁਹਾਨੂੰ ਪਤਾ ਬਾਰਿਸ਼ ਬੂਰਸ਼ ਹੋਣੀ, ਸਵੇਰ ਸਵੇਰ ਦਾ ਟਾਈਮ ਹੈ।
ਹਾਂਜੀ ਹਾਂਜੀ।
ਆਹ ਇਦਾਂ ਹੀ ਇਹਨੂੰ ਭਾਈ ਬਹਿ ਨਾ ਥੱਲੇ ਦੇ, ਇਹਨੂੰ ਵੀ ਕੋਈ ਨਹੀਂ ਏਡੀ ਗੱਲ ਕਰ ਦੇਣਾ।
ਅੱਛਾ ਜੀ,
ਵੇਖੋ ਇਦਾਂ ਹੀ ਉਹ ਬਾੜੀ ਫਰਾਈ ਮੈਨੂੰ ਮਾੜੀ ਪਾਉ ਚੈਨਲ ਵਾਲਿਓ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ।
ਚਲੋ ਧਾਰਾਂ ਧਾਰਾਂ ਵਜੇ ਲਾਉਣਗੇ। ਆ ਇਦਾਂ ਭਾਈ ਬਹਿ ਨਾ ਕਿਤੇ, ਇਹ ਤੇ ਮੇਰਾ ਵੀਰ ਜਿਹੜਾ ਲੈ ਗਿਆ ਨਾ, ਕਿਤੇ ਜ਼ਿੰਦਗੀ ਹਿਸਾਬ ਨਾਲ ਸੌ ਜੂ ਕਿਤੇ ਇਦਾਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜਿਹੜੀ ਬਿਲਕੁਲ ਠੰਡੀ ਧੀਰੀ ਹੈ ਕਰਮ ਵਾਲੀ।
ਤਾਜਾ ਮਾਰੋ ਕੈਮਰਾ ਸਾਰੇ ਬੰਨੇ।
ਲਓ ਜੀ, ਅਗਲੇ ਥਾਂ ਦੀ ਚਵਾਈ ਜਿਹੜੀ ਬਿਲਕੁਲ ਹੀ ਨਰਮ ਆ।
ਚੱਲਾ ਬੜਾ ਚੱਲ ਜਾ। ਆਓ ਭਾਈ
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਮਗਰੋਂ ਮਾਰ ਦਈਏ।
ਮਗਰਲੀਆਂ ਧਾਰਾਂ ਮਾਰ ਲਓ। ਲਓ ਜੀ, ਆ ਮਗਰਲੇ ਥਾਂ ਦੀ ਚਵਾਈ ਤੇ ਕੋਈ ਭੂਰ ਛੱਟਾ ਨਹੀਂ, ਐਨ ਬਿਲਕੁਲ ਸਾਫ਼ ਧਾਰ ਆ। ਤੇ ਬਾਕੀ ਆ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਕੱਦ ਕਾਠ ਵੀ ਚੰਗਾ ਵਾ।
ਬਸ ਠੀਕ ਹੈ ਵੀਰ।
ਠੀਕ ਜੇ,
ਲਓ ਜੀ, ਸੀਲ ਤੇ ਸਲੱਗ।
ਠੀਕ ਠੀਕ।
ਵੇਖੋ ਮੰਨਦੇ ਜੇ ਇਹ ਨਹੀਂ ਭਾਜੀ ਗੱਲਾਂ ਇੱਥੇ ਹੈਗੀਆਂ ਪਤਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਨਹੀਂ ਮੰਨਣਾ ਹੀ ਪੈਣਾ ਜੀ।
ਆ ਵੇਖੋ,
ਲਓ ਜੀ, ਉੱਠ ਉੱਠ ਕੇ ਪਾਓ ਭਾਵੇਂ, ਕੋਈ ਗੱਲਬਾਤ ਨਹੀਂ।
ਇਹ ਦੇਖੋ
ਲਓ ਜੀ, ਧਾਰਾਂ ਧਾਰਾਂ ਜਿਹੜਾ ਮਰਜ਼ੀ।
ਧਾਰਾਂ ਲੈਣ ਵਾਲੀ ਏ,
ਠੀਕ ਹੈ ਜੀ, ਠੀਕ ਹੈ।
ਮੰਨਦੇ ਜੋ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਜੀ, ਇਹੋ ਜਿਹੇ ਪਸ਼ੂ ਬਹੁਤ ਹੀ ਜ਼ਿਆਦਾ ਚਲੋ ਚੰਗੇ ਹੁੰਦੇ ਆ ਤੇ ਦੁੱਧ ਬੇਸ਼ੱਕ ਦੀ ਭਾਵੇਂ ਚਲੋ ਕਿਲੋ ਖੰਡ ਘੱਟ ਦੇ ਦੇ। ਤੇ ਆਹ ਸੀਲੀਆਂ ਸੁਲੀਆਂ ਜਿਹੜੀਆਂ।
ਅਰੇ ਚੋ ਓਏ ਸੋ ਬੈ
ਇਹਦਾ ਭਾਈ ਜੀ ਮੁੱਲ ਫਿਰ?
ਇਹ ਵੀਰ ਜੀ ਹਾਂ ਨਾ ਮੁੱਲ ਦਾ ਅੱਸੀ ਹਜ਼ਾਰ ਭਾਵੇਂ ਕਰੀਏ, ਭਾਵੇਂ ਕਰੀਏ ਪਚਾਸੀ ਹਜ਼ਾਰ, ਇਹ ਝੋਟੀ ਛਿਹੱਤਰ ਹਜ਼ਾਰ ਦੀ ਦੇਣੀ ਏ।
ਅੱਛਾ ਜੀ, ਛਿਹੱਤਰ ਦੀ ਯੈਸ ਨੋ ਹੀ।
ਹਾਂ, ਛਿਹੱਤਰ ਹਜ਼ਾਰ ਤੋਂ ਪੂਰੇ ਪਝੱਤਰ ਦੀ ਭਾਈ ਦਵਾਂਗੇ, ਹਾਂ ਨਾ ਹੀ। ਬਹੱਤਰ ਤਿਹੱਤਰ ਵਾਲਾ ਮੇਰਾ ਵੀਰ ਭਾਵੇਂ ਹੱਥ ਜੋੜ ਕੇ ਬੇਨਤੀ, ਭਾਵੇਂ ਇਹਨੂੰ ਫੋਨ ਨਾ ਹੀ ਬੁਲਾਵੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਝੱਤਰ ਪਝੱਤਰ ਦੀ।
ਹਾਂ,
ਕਿੰਨੇ ਦੀ ਗਏ?
ਪਝੱਤਰ ਹਜ਼ਾਰ ਦੀ ਹਾਂ ਨਹੀਂ
ਠੀਕ ਹੈ, ਠੀਕ ਹੈ।
ਪਝੱਤਰ ਦੇ।
ਭਾਈ ਹੋਣੀ ਏ।
ਲਓ ਜੀ, ਪਝੱਤਰ ਹਜ਼ਾਰ ਦੀ ਤੇ ਬਿਲਕੁਲ ਜਿਹੜੇ ਜਾਇਜ਼ ਮੁੱਲ ਹੁੰਦੇ, ਤੁਹਾਨੂੰ ਪਤਾ ਕਿਸਾਨ ਵੀਰ ਦੇ ਪਸ਼ੂ ਵੀ ਚੰਗੇ ਹੁੰਦੇ ਆ।
ਮੇਰੇ ਘਰੋਂ ਵੀਰ ਜੀ ਲਾਮਾ ਨਾ ਕਿਸੇ ਨੂੰ ਦੇਣਾ ਮਾੜੀ ਗੱਲ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਮੇਰੇ ਘਰੋਂ ਦੋ ਦੋ ਡੰਗ ਚ ਹੋਵੇ ਭਾਵੇਂ ਤਿੰਨ ਡੰਗ ਚ ਹੋਵੇ, ਇੱਕ ਸਾਈ ਪਾ ਕੇ ਮੇਰਾ ਵੀਰ ਬੇਨਤੀ ਆ, ਕਿਸੇ ਗੱਡੀ ਨਾ ਮਿਲੇ ਤਾਂ ਆਪਣੀ ਗੱਡੀ ਵੀ ਖੜ ਕੇ ਲੈ ਜਾ ਕਰੋ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਸਿੱਧੀਆਂ ਗੱਲਾਂ।
ਲਓ ਬਾਈ, ਬਿਲਕੁਲ ਜਿਹੜੀਆਂ ਸਾਫ਼ ਤੇ ਕਲੀਅਰ ਜਿਹੜੀਆਂ ਗੱਲਾਂ ਵਾ, ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਕਈ ਵੀਰ ਜਿੱਦ ਕਰਨਗੇ ਗੱਡੀ ਨਹੀਂ ਮਿਲੀ ਸਾਨੂੰ, ਤੁਸੀਂ ਸਾਈ ਵਾਪਸ ਕਰ ਦਿਓ। ਸੋਚ ਸਾਫ ਕੇ ਆਪਣੀ ਸਾਈ ਪਾ ਕੇ। ਕਈ ਵੀਰ ਮੁੜ ਗੱਡੀ ਨਾ ਮਿਲੂ, ਭਾਈ ਸਾਡੀ ਸਾਈ ਪਾ ਦਿਓ ਭਾਈ, ਮੈਂ ਸਾਈ ਮੁੜ ਕੇ ਵਾਪਸ ਲੈਣ ਵਾਲਾ ਕੰਮ ਨਹੀਂ ਹੈਗਾ।
ਨਹੀਂ, ਬਿਲਕੁਲ ਬਿਲਕੁਲ, ਕਿਉਂਕਿ ਪਸ਼ੂ ਡੱਕਿਆ ਰਹਿੰਦਾ ਵਾ ਚਲੋ, ਕਿਉਂਕਿ ਜਦੋਂ ਤੁਸੀਂ ਕਾਲ ਕਰਤੀ, ਕਿਉਂਕਿ ਦੂਜੇ ਵੀਰ ਦੇ ਨਾਲ ਕਿਸੇ ਦੇ ਨਾਲ ਆਪਾਂ ਸੌਦਾ ਨਹੀਂ ਕਰ ਸਕਦੇ, ਪਸ਼ੂ ਖਰਾਬ ਹੁੰਦਾ ਵਾ ਇਸ ਤਰ੍ਹਾਂ।
ਹਾਂ ਬਸ
ਤੇ ਹੱਥ ਜੋੜ ਕੇ ਸਾਡੀ ਵੀ ਬੇਨਤੀ ਆ ਕਿ ਚਲੋ ਵੀਰ ਭਰਾ ਉਹੀ ਸਾਈ ਪਾਇਆ ਕਰੇ ਜਿੰਨੇ ਪਸ਼ੂ ਖਰੀਦਣਾ ਵਾ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਸ਼ੋਰਟ ਬਣਾਈ, ਸ਼ੋਰਟ ਸ਼ੋਰਟ ਬਣਾਈ ਇੱਕ।